ਬਈ ਦੇਖ ਲਾ, ਪੜਤਾ ਪੈਣਾ ਨਹੀਂ ਤੈਨੂੰ।
ਨਹੀਂ ਨਹੀਂ ਬਈ, ਪੜਤਾ ਦਾ ਪਾ ਦਿਆਂਗੇ, ਗੱਲ ਹੀ ਕੋਈ ਨਹੀਂ ਯਾਰ।
ਹੈ ਦੇਖ ਬਈ।
ਤੋਰੀ ਫੁਲਕਾ ਚੱਲੀ ਜਾਵੇ ਬਈ, ਬਸ ਐਂ ਆ ਵੀ ਨਵੀਂ ਤੋਂ ਨਵੀਂ ਚੀਜ਼ ਦਿੱਤੀ ਜਾਵੇ, ਵਧੀਆ ਚੀਜ਼ ਆ।
ਹਾਂ ਯਾਰ ਬਈ, ਤੂੰ ਆਪ ਦੱਸ ਯਾਰ, ਕਿੰਨਾ ਟਾਈਮ ਲੱਗ ਗਿਆ ਉਹ ਤਿਆਰ ਹੋਣ ਤੇ?
ਕਈ ਮਹੀਨੇ ਲੱਗ ਜਾਂਦੇ ਬਾਈ, ਕਈ ਮਹੀਨੇ ਲੱਗ ਜਾਂਦੇ।
ਲੱਗ ਜਾਂਦਾ ਬਈ। ਤੇ ਜੇ ਆਰਡਰ ਵਾਲੇ ਆਉਣ ਲੱਗੇ ਫੇਰ?
ਨਹੀਂ ਨਹੀਂ, ਫਿਰ ਆਪਾਂ ਕਰ ਦਾਂਗੇ ਤਾਂ ਵੀ ਬਾਈ, ਕਰ ਦਾਂਗੇ, ਕੋਈ ਚੱਕਰ ਨਹੀਂ।
ਹੈ ਤੇ ਇਹ ਪਾਲਿਸ਼ ਕਿਹੜੀ ਵਰਤੀ ਬਈ ਇਹ?
ਇਹ ਬਾਈ ਸਾਰੀ ਪੀਯੂ ਪਾਲਿਸ਼ ਆ ਤੇ ਸਾਰੀ ਟਾਹਲੀ ਦੇ ਵਿੱਚ ਐ ਕਰੋਸ਼ੀਏ ਵਾਂਗੂ ਬੁਣੀ ਪਈ ਆ ਬਾਈ ਸਾਰੀ ਲੰਬਾਈ।
ਹਾਂ, ਇਹ ਬਈ ਇੱਕ ਚੀਜ਼ ਹੋਰ ਆ, ਇਹ ਆਪਣੀ ਪਾਲਿਸ਼ 'ਚ ਫਰਕ ਆ ਨਾ ਵੀ ਹੋਰ ਵੀ ਕਈ ਵਰਤਦੇ ਪੀਯੂ ਪਾਲਿਸ਼ ਯਾਰ, ਆਹ ਸਫਾਈ ਵੀ ਬਹੁਤ ਘੱਟ ਹੋ ਗਿਆ, ਕਾਰੀਗਰ ਦੀ ਆਹ ਸਫਾਈ ਹੁੰਦੀ।
ਕਾਰੀਗਰ ਦਾ ਹੀ ਫਰਕ ਆ ਬਾਈ, ਕਈ ਐਵੇਂ ਕਰਕੇ ਤੇ ਪੀਯੂ ਕਹਿੰਦੇ ਆ, ਉਹ ਕੰਮ ਨਹੀਂ ਬਾਈ ਆਪਾਂ ਕਰਦੇ।
ਹਾਂ, ਅੱਛਾ, ਸਪੈਸ਼ਲ ਚਾਹੇ ਤਿਆਰ ਹੁੰਦੀ ਚੀਜ਼ ਦੇਖ ਲਓ।
ਹਾਂ ਆਪਾਂ ਬਾਈ, ਹਾਂ ਕੈਮੀਕਲ ਵੀ ਪਏ ਆ, ਸਾਰੀ ਪਾਲਿਸ਼ ਪਈ ਆ, ਆਪਾਂ ਦਿਖਾ ਕੇ ਕਸਟਮਰ ਨੂੰ ਤਸੱਲੀ ਕਰਾ ਕੇ ਫੇਰ ਕਰ ਦਾਂਗੇ, ਤਾਂ ਵੀ ਗੱਲ ਕੋਈ।
ਅੱਛਾ ਬਈ, ਸਪੇਸ ਵੀ ਇਹਦੇ ਵਿੱਚੋਂ ਕਾਹਦੇ ਤਿਆਰ ਕੀਤੀ ਹੋਈ ਹੈ ਬਈ ਇਹ?
ਇਹ ਸਾਰੀ ਬਾਈ ਟਾਹਲੀ 'ਚ ਤਿਆਰ ਹੋਈ ਹੋਈ ਆ ਬਾਈ।
ਅੰਦਰ ਅੰਦਰ ਬਾਹਰ ਸਾਰੇ ਪਾਸੇ ਪਾਲਿਸ਼ ਮਿਲ ਜੂਗੀ ਇਹਦੇ ਵਿੱਚ, ਪੂਰੀ ਹੈਵੀ ਚੀਜ਼ ਆ ਬਈ।
ਹਾਂਜੀ ਹਾਂਜੀ, ਪੂਰੀ ਹੈਵੀ ਚੀਜ਼ ਆ ਬਾਈ, ਸੰਦੂਕ ਟਾਈਪ ਆ ਸਾਰੀ।
ਦੇਖ ਚੀਜ਼ ਘੈਂਟ ਬਣੀ ਆ ਵੀ, ਜਿਹਦਾ ਜਾਇਜ਼ ਜਾਇਜ਼ ਲਾਏਗਾ ਫੇਰ ਤਾਂ ਆਪਾਂ ਕਰ ਲਾਂਗੇ।
ਨਹੀਂ ਨਹੀਂ ਬਾਈ, ਰੇਟ ਤਾਂ ਪੂਰਾ ਜਾਇਜ਼ ਆ ਬਾਈ। ਆ ਲੱਕੜ ਵੇਖੋ, ਪੂਰੀ ਹੈਵੀ ਲੱਗੀ ਹੋਈ, ਪੂਰੀ ਮੋਟੀ ਹੈਵੀ।
ਮੰਨ ਲਾ ਬਈ ਟਪਾਏਗਾ ਲੱਖ ਦੇ ਉੱਤੇ ਦਾ ਕੰਮ ਹੈ।
ਨਹੀਂ ਨਹੀਂ, ਲੱਖ ਨਹੀਂ ਟਪਾਉਂਦੇ ਬਾਈ, ਲੱਖ ਨਹੀਂ ਟਪਾਉਂਦੇ ਬਾਈ।
ਅੱਛਾ ਇੱਕ ਗੱਲ ਹੋਰ ਬਈ, ਜਿਵੇਂ ਆਹ ਤਾਂ ਬਹੁਤ ਘੈਂਟ ਚੀਜ਼ ਤਿਆਰ ਕਰਤੀ ਤੁਸੀਂ, ਜੇ ਇਹਦੇ ਵਿੱਚ ਹੀ ਬੰਦੇ ਨੇ ਹੋਰ ਚੀਜ਼ਾਂ ਲੈਣੀਆਂ ਹੁਣ?
ਹਾਂਜੀ ਬਾਈ, ਜਿਵੇਂ ਆ ਮਗਰ ਡਰੈਸਿੰਗ ਟੇਬਲ ਬਾਈ ਤਿਆਰ ਪਿਆ।
ਹਾਂ, ਇਹ ਚੀਜ਼ ਤਿਆਰ ਪਈ ਆ।
ਹਾਂ ਬਾਈ, ਇਹਦੇ ਵਾਲੇ ਸਟੂਲ ਦੇ ਉੱਤੇ ਗੱਦੀ ਲਾਉਣ ਵਾਲੀ ਆ, ਗੱਦੀ ਲੱਗ ਜਾਣੀ ਆ ਬਾਈ, ਉੱਤੇ ਲੱਗ ਜਾਣੀ ਆ, ਸਾਰਾ ਡਰਾਵਰ ਆ ਪੂਰੀ।
ਤੇ ਅੱਛਾ ਇੱਕ ਚੀਜ਼ ਹੋਰ ਆ, ਇਹ ਸਿਰਫ ਡੈਮੋ ਵਾਸਤੇ ਹੀ ਨੇ ਹਨਾ ਬਈ?
ਨਹੀਂ ਨਹੀਂ ਬਾਈ, ਹਾਂ ਉਹ ਤਿਆਰ ਹੋਈ ਜਾਂਦਾ ਇਹਦੇ ਨਾਲ, ਇਹ ਪਹਿਲੇ ਪਹਿਲੇ ਪੀਸ ਤਿਆਰ ਕੀਤੇ ਆਪਾਂ ਨਵਾਂ ਡਿਜ਼ਾਈਨ 'ਚ।
ਅੱਛਾ ਅੱਛਾ, ਪਹਿਲੇ ਪਹਿਲੇ ਪੀਸ ਤਿਆਰ ਕੀਤੇ ਨੇ ਵੀ ਹੁਣ ਜਿਵੇਂ ਪਹਿਲਾਂ ਆਪਾਂ ਦੂਜੇ।
ਹਾਂ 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 ਬਾਈ, ਇਹ ਸਾਗਵਾਨ 'ਚ ਆ ਬਾਈ, ਉਹ ਟਾਹਲੀ 'ਚ ਆ।
ਅੱਛਾ,
ਹਾਂ, ਜੇ ਟਾਹਲੀ 'ਚ ਤਿਆਰ ਕਰਾਉਣਾ ਹੈ ਟਾਹਲੀ 'ਚ ਵੀ ਤਿਆਰ ਹੋ ਜੂਗਾ। ਇਹ ਵੀ ਬਾਈ, ਇਹਦੇ ਵਿੱਚ ਕੋਈ ਪਲਾਈ ਨਹੀਂ ਲੱਗੀ ਵੀ, ਉੱਪਰ ਵੀ ਆ ਸਾਰੀ ਲੱਕੜ ਆ ਬਾਈ।
ਸੇਮ ਐਵੇਂ ਲੱਗੂ ਲੱਕੜ।
ਪੂਰੀ ਦਿਖਾ ਕੇ ਆਪਾਂ ਫਿਰ ਪਾਸ ਕਰ ਦਾਂਗੇ।
ਅੱਛਾ ਵੀ ਜੇ ਕਿਸੇ ਨੇ ਕੰਬੋ ਸੈੱਟ ਲਾਉਣਾ ਕੀ ਕੀ ਮਿਲ ਜੂ ਜੀ?
ਕੰਬੋ ਸੈੱਟ ਵੀ ਦੇ ਦਾਂਗੇ ਬਾਈ ਇਹਦੇ ਨਾਲ ਦੀ, ਜਿਵੇਂ ਇੱਕ ਆਹ ਸੰਦੂਕ ਟਾਈਪ ਅਲਮਾਰੀ ਹੋ ਗਈ, ਡਰੈਸਿੰਗ ਟੇਬਲ ਹੋ ਗਿਆ, ਬੈੱਡ ਹੋ ਗਿਆ, ਡਾਈਨਿੰਗ ਟੇਬਲ ਹੋ ਗਿਆ, ਜੋ ਚੀਜ਼ ਮੂੰਹ ਚੋਂ ਬਾਈ ਕੱਢ ਦਿਓਗੇ, ਸੋਚ ਲਓਗੇ, ਉਹ ਚੀਜ਼ ਬਣਾ ਦਿਆਂਗੇ।
ਹਾਂ, ਕਿਆ ਬਾਤ ਹੈ ਵੀ। ਅੱਛਾ ਰੇਟ ਰੂਟ ਦਾ ਨਹੀਂ ਫਿਰ ਜ਼ਿਆਦਾ ਲਾਭ ਹੈ?
ਨਹੀਂ ਨਹੀਂ ਬਾਈ, ਰੇਟ ਨਹੀਂ ਜਾਇਜ਼।
ਅੱਛਾ ਐਂ ਦੱਸ ਦਿਓ ਵੀ ਆਉਣਾ ਕਿੱਥੇ ਪਊਗਾ।
ਆਉਣਾ ਪਊਗਾ ਬਾਈ Tara furniture house, Mall Road, Goniana Mandi, ਜ਼ਿਲ੍ਹਾ ਬਠਿੰਡਾ ਬਾਈ।
ਕਿਆ ਬਾਤ ਹੈ, ਕੋਈ ਵੀ ਜਾਣਕਾਰੀ ਲੈਣੀ ਹੈ ਤੁਸੀਂ ਕਾਲ ਕਰਕੇ ਲੈਣੀ ਹੈ, ਵੀਡੀਓ ਸ਼ੇਅਰ ਕਰ ਦਿਓ ਵੀ।